ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜਾਂਗੇ ਰੁੱਖਾਂ ਬਾਰੇ ਕਵਿਤਾ, ਜਿਸ ਦਾ ਨਾਮ ਹੈ ਸੋਹਣੇ ਸੋਹਣੇ ਪਿਆਰੇ ਰੁੱਖ। ਸ਼ੁਰੂ ਕਰਦੇ ਹਾਂ। ਸੋਹਣੇ ਸੋਹਣੇ ਪਿਆਰੇ ਰੁੱਖ, ਸਭ ਨੂੰ ਇਹ ਦਿੰਦੇ ਸੁੱਖ। ਪਿੱਪਲ ਦਾ ਰੁੱਖ ਬੜਾ ਪਿਆਰਾ, ਸੰਘਣਾ ਸੰਘਣਾ ਬਣੇ ਸਹਾਰਾ। ਠੰਡੀਆਂ ਠਾਰ ਹਵਾਵਾਂ ਵੰਡੇ, ਕਦੇ ਨਾ ਦੇਵੇ ਕਿਸੇ ਨੂੰ ਦੁੱਖ। ਸੋਹਣੇ ਸੋਹਣੇ ਪਿਆਰੇ ਰੁੱਖ। ਟਾਹਲੀ ਕਿੱਕਰ ਰੁੱਖ ਮਹਾਨ, ਲੱਕੜੀ ਦੇਵੇ ਬਣੇ ਸਮਾਨ। ਅੰਬ ਦਾ ਰੁੱਖ ਦੇਵੇ ਮਿੱਠੇ ਫਲ, ਦੇਖ ਕੇ ਜਿਸਨੂੰ ਲੱਗਦੀ ਭੁੱਖ। ਸੋਹਣੇ ਸੋਹਣੇ ਪਿਆਰੇ ਰੁੱਖ। ਨਿੰਮ ਦਾ ਰੁੱਖ ਕਈ ਦੁੱਖ ਭਜਾਵੇ, ਘਰ ਦੇ ਵਿਹੜੇ ਵਿੱਚ ਸੁਹਾਵੇ। ਬੋਹੜ ਦਾ ਰੁੱਖ ਕਈ ਸਾਲ ਜਿਉਂਦਾ, ਤਾਂਹੀਓਂ ਬਾਬਾ ਬੋਹੜ ਕਹਾਉਂਦਾ। ਕੁੜੀਆਂ ਚਿੜੀਆਂ ਮਾਣਨ ਸੁੱਖ, ਸੋਹਣੇ ਸੋਹਣੇ ਪਿਆਰੇ ਰੁੱਖ। ਇਹਨਾਂ ਨੂੰ ਨਾ ਦੁੱਖ ਪਹੁੰਚਾਵੋ, ਆਰੇ ਇਹਨਾਂ 'ਤੇ ਨਾ ਚਲਾਵੋ। ਕਿਵੇਂ ਹੈ ਧਰਤੀ 'ਤੇ ਜੀਣਾ, ਆਕਸੀਜਨ ਜੇ ਗਈ ਮੁੱਕ। ਸੋਹਣੇ ਸੋਹਣੇ ਪਿਆਰੇ ਰੁੱਖ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ subscribe ਜ਼ਰੂਰ ਕਰਨਾ।